ਬਲਾਚੌਰ ਵਿਖੇ ਕੌਮੀ ਕਿਸਾਨ ਯੂਨੀਅਨ ਜ਼ਿਲ੍ਹਾ ਨਵਾਂਸ਼ਹਿਰ ਦੇ ਪ੍ਰਧਾਨ ਨਿਰਮਲ ਸਿੰਘ ਔਜਲਾ ਤੇ ਹੋਰ ਆਏ ਕਿਸਾਨਾਂ ਨੇ ਵਿਧਾਇਕ ਸੰਤੋਸ਼ ਕਟਾਰੀਆ ਦੇ ਘਰ ਦਾ ਤਿੰਨ ਘੰਟੇ ਕੀਤਾ ਘਿਰਾਓ। ਪਿਛਲੇ ਮਹੀਨਿਆਂ ਤੋਂ ਪੰਜਾਬ ਅੰਦਰ ਲੰਪੀ ਸਕਿਨ ਦੀ ਬਿਮਾਰੀ ਨਾਲ ਹਲਕਾ ਬਲਾਚੌਰ ਦੇ ਅੰਦਰ ਬਹੁਤ ਸਾਰੀਆਂ ਗਾਵਾਂ ਇਸ ਬਿਮਾਰੀ ਨਾਲ ਮਰ ਚੁੱਕੀਆਂ ਹਨ। ਰੋਸ ਵਜੋਂ ਇਹਨਾਂ ਕਿਸਾਨਾਂ ਨੇ ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਲਈ ਤਿੰਨ ਘੰਟੇ ਤੱਕ ਘਰ ਦਾ ਘਿਰਾਓ ਕੀਤਾ ਗਿਆ। ਇਹਨਾਂ ਮੰਗ ਕੀਤੀ ਕਿ ਕਿਸਾਨ, ਮਜ਼ਦੂਰ ਤੇ ਡੇਅਰੀ ਫਾਰਮਾਂ ਦੀਆਂ ਮਰ ਚੁੱਕੀਆਂ ਗਾਵਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਨਾਲ ਉਹਨਾਂ ਕਿਹਾ ਕਿ ਕੰਢੀ ਕਨਾਲ ਚਾਲੂ ਕਰਨ ਦੀ ਮੰਗ ਕੀਤੀ। ਹਾਈਵੇ ਸਟੇਟ ਨੰਬਰ ਤਿੰਨ ਸੌ ਚੁਤਾਲੀ ਏ ਦਾ ਸਰਵਿਸ ਰੋਡ ਜੋ ਕਿ ਨਵਾਂ ਸ਼ਹਿਰ ਬਣਿਆ ਸੀ, ਉਸ ਉੱਪਰ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਨਾਲ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਉਸ ਨੂੰ ਜਲਦੀ ਠੀਕ ਕਰਵਾਇਆ ਜਾਵੇ। ਕੌਮੀ ਕਿਸਾਨ ਯੂਨੀਅਨ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭਜਨ ਚੰਦ ਨਗਰ ਕੌਂਸਲ ਬਲਾਚੌਰ ਨੂੰ ਦਿੱਤਾ ਗਿਆ, ਜੋ ਕਿ ਸਰਕਾਰ ਕੋਲ ਪੁੱਜਦਾ ਕਰਨ ਦੀ ਅਪੀਲ ਕੀਤੀ। ਅਗਰ ਕੋਈ ਹੱਲ ਨਾ ਕੀਤਾ ਤਾਂ ਆਉਣ ਵਾਲੀ ਵੀਹ ਤਰੀਕ ਨੂੰ ਫਿਰ ਘਿਰਾਓ ਕੀਤਾ ਜਾਵੇਗਾ। ਜੇ ਤੁਸੀਂ ਸਾਡਾ ਫੇਸਬੁੱਕ ਪੇਜ ਫੋਲੋ ਜਾਂ ਲਾਈਕ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਆਓ ਦੇਖਦੇ ਹਾਂ ਹਰਮੇਲ ਸਿੰਘ ਹੁੰਗੜਾ ਦੀ ਪੂਰੀ ਰਿਪੋਰਟ।
ਮਸਲਾ ਸਾਡੇ ਪਸ਼ੂਆਂ ਦੇ ਜਿਹੜੇ ਮਰ ਰਹੇ ਆ, ਬਿਮਾਰੀ ਆ ਪਸ਼ੂਆਂ ਨੂੰ। ਇਹ ਕੋਈ ਢਾਈ ਮਹੀਨੇ ਪਹਿਲਾਂ ਆਏ ਸੀ, ਅਸੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਐਮਐਲਏ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤੇ ਸੀ, ਪਰ ਸਾਡੀ ਸੁਣਵਾਈ ਨਾ ਹੋਣ ਕਰਕੇ ਅੱਜ ਅਸੀਂ ਇੱਥੇ ਧਰਨਾ ਲਾਇਆ ਹੈਗਾ ਐਮਐਲਏ ਸੰਤੋਸ਼ ਕਟਾਰੀਆ ਦੇ ਘਰ ਮੂਹਰੇ ਕਿ ਇਸ ਬਿਮਾਰੀ ਦਾ, ਸਾਡੇ ਮਾਰੇ ਪਸ਼ੂਆਂ ਦਾ ਲ- ਜਿਹੜਾ ਮਸਲੇ ਦਾ ਹੱਲ ਕੀਤਾ ਜਾਵੇ। ਪਰ ਅਫਸੋਸ ਦੀ ਗੱਲ ਹੈ ਕਿ ਸਰਕਾਰ ਔਰ ਪ੍ਰਸ਼ਾਸਨ ਔਰ ਜਿਹੜੀ ਇਹ ਮੌਜੂਦਾ ਲੀਡਰਸ਼ਿਪ ਹੈ, ਇਹ ਇਸ ਮਸਲੇ ਨੂੰ ਲਾਈਟ ਲੈ ਰਹੀ ਹੈ, ਜਦ ਕਿ ਇਹ ਇਹ ਕਰੋਨਾ ਮਹਾਮਾਰੀ ਵਾਂਗੂ ਬਹੁਤ ਹੀ ਉਹ ਭਿਆਨਕ ਬਿਮਾਰੀ ਆ ਜਿਹੜੀ ਇਸ ਟਾਈਮ ਪਸ਼ੂਆਂ ਦੇ ਵਿੱਚ ਆ ਚੁੱਕੀ ਹੈ। ਇਹਦੇ ਨਾਲ ਸਾਡੇ ਕੋਲ ਇਸ ਟਾਈਮ ਪੰਜ ਸੌ ਪਸ਼ੂ ਦਾ ਅਸੀਂ ਮਰੇ ਦਾ ਅੰਕੜਾ ਇਕੱਠਾ ਕਰ ਚੁੱਕੇ ਹਾਂ ਔਰ ਸਾਡੇ ਅੰਦਾਜ਼ਾ ਸਾਡਾ ਕਿ ਦੋ ਚਾਰ ਹਜ਼ਾਰ ਪਸ਼ੂ ਸਾਡੇ ਬਲਾਚੌਰ ਦੇ ਏਰੀਏ ਮਰਿਆ। ਜੇ ਅਸੀਂ ਕਰੀਏ ਜ਼ਿਲ੍ਹੇ ਦੀ ਅੰਕੜੇ ਦੀ ਗੱਲ ਤੇ ਮੇਰੇ ਸਾਲ ਦਸ ਹਜ਼ਾਰ ਪਸ਼ੂ ਮਰ ਚੁੱਕੇ ਸਾਡੇ ਜ਼ਿਲ੍ਹੇ 'ਚ, ਜਦ ਕਿ ਜਿਹੜਾ ਉਹਨਾਂ ਦਾ ਅੰਕੜਾ ਸਰਕਾਰ ਦਾ ਉਹ ਤੀਹ ਚਾਲੀ ਅੰਕੜਾ ਦੱਸਦੇ ਆ। ਦੇਖੋ ਕਿੰਨੀ ਹਾਸੋਹੀਣੀ ਗੱਲ ਹੈ, ਜਾਂ ਮਤਲਬ ਕੀ ਇਹ ਜਾਣਬੁੱਝ ਕੇ ਪਰਦਾ ਪਾ ਰਿਹਾ। ਮਰੇ ਹੋਏ ਪਸ਼ੂਆਂ ਦਾ ਸਰਕਾਰ ਤੋਂ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ। ਬਿਮਾਰ ਪਸ਼ੂਆਂ ਦਾ ਇਲਾਜ ਚਾਹੁੰਦੇ ਹਾਂ ਅਸੀਂ। ਮਰੇ ਹੋਏ ਪਸ਼ੂ ਦਾ ਸੱਤਰ ਹਜ਼ਾਰ ਰੁਪਇਆ ਸਾਨੂੰ ਇੱਕ ਪਸ਼ੂ ਦਾ ਮਰੇ ਦਾ ਦਿੱਤਾ ਜਾਵੇ, ਪੰਦਰਾਂ ਹਜ਼ਾਰ ਰੁਪਏ ਦਾ ਇਲਾਜ ਕੀਤਾ ਜਾਵੇ। ਕਰੋੜਾਂ ਰੁਪਈਆ ਦਾ ਅਸੀਂ ਇਨਵੈਸਟਮੈਂਟ ਕਰਕੇ ਬੈਠੇ ਹਾਂ ਇਸ ਟਾਈਮ ਡੈਰੀ ਫਾਰਮ, ਪਰ ਇਹ ਡੈਰੀ ਕਿੱਤਾ ਜਿਹੜਾ ਸਾਡਾ ਫੇਲ ਹੋਣ ਜਾ ਰਿਹਾ ਜੀ।
ਹੁਣ ਅਗਲਾ ਕੀ ਪ੍ਰੋਗਰਾਮ ਹੈਗਾ ਜੀ ਇਸ ਤੋਂ ਬਾਅਦ?
ਇਸ ਤੋਂ ਸਰ ਅਸੀਂ ਅਗਲੀ ਵੀਹ ਤਰੀਕ ਤੱਕ ਤੇ ਪੰਦਰਾਂ ਦਿਨ ਦਿੱਤੇ ਇਹਨਾਂ ਨੂੰ ਵੀ ਇਸ ਮਸਲੇ ਦਾ ਹੱਲ ਕਰ ਲਓ, ਨਹੀਂ ਤਾਂ ਅਸੀਂ ਵੀਹ ਤਰੀਕ ਨੂੰ ਇਸੇ ਜਗ੍ਹਾ ਤੇ ਬੈਠ ਕੇ ਫਿਰ ਅਸੀਂ ਇਸੇ ਤਰ੍ਹਾਂ ਪ੍ਰੋਟੈਸਟ ਕਰਾਂਗੇ ਔਰ ਇਹ ਜਿਹੜੇ ਫਾਰਮ ਆ ਇਹ ਵੀਹ ਤਰੀਕ ਤੱਕ ਇਦਾਂ ਹੀ ਭਰੇ ਜਾਣਗੇ ਔਰ ਅਸੀਂ ਜਿਹੜਾ ਹੈਗਾ ਵੀਹ ਤਰੀਕ ਨੂੰ ਇੱਥੇ ਧਰਨਾ ਲਾਵਾਂਗੇ। ਅੱਗੇ ਦੀ ਰਣਨੀਤੀ ਫਿਰ ਦੱਸਾਂਗੇ।
ਧਰਨਾ ਪੱਕਾ ਲਾਣਾ ਜੀ?
ਨਹੀਂ ਜੀ, ਪੱਕੇ ਦੱਸਾਂਗੇ ਬਾਅਦ ਦੇ ਵੀਹ ਤਰੀਕ ਦੱਸਾਂਗੇ।
ਪੱਕਾ।
ਦਸਤਾਰ ਮੈਂ ਦੱਸ ਦਿੱਤਾ ਵੀ ਆਪਾਂ ਹਰ ਇੱਕ ਤੱਕ ਪਹੁੰਚ ਕਰਾਂਗੇ, ਲੇਕਿਨ ਅੱਜ ਘੱਟ ਹੋਏ ਆ ਅੰਕੜੇ, ਸਾਤੋਂ ਇਕੱਠੇ ਘੱਟ ਹੋਏ ਆ। ਅਸੀਂ ਪੂਰੇ ਅੰਕੜੇ ਇਕੱਠੇ ਜ਼ਿਲ੍ਹੇ ਦੇ ਕਰਾਂਗੇ ਤਾਂ ਕਿ ਜਿਹੜੇ ਕਿ ਸਾਡੇ ਨਾਲ ਮਜ਼ਾਕ ਤੌਰ ਤੇ ਹੋ ਰਿਹਾ ਵੀ ਪੰਦਰਾਂ ਡੰਗਰਾਂ ਦੀ ਮੌਤ ਹੋਈ ਆ, ਇੱਥੇ ਪੰਜ ਸੌ ਦੀ ਤਾਂ ਸਾਡੇ ਕੋਲ ਲਿਸਟ ਆ ਚੁੱਕੀ ਆ ਹੁਣ। ਹਜੇ ਕਿ ਸਾਡੇ ਕੋਲ ਉਨੀ ਮਿਹਨਤ ਨਹੀਂ ਹੋਈ ਆ ਸਾਡੇ, ਫਿਰ ਵੀ ਮੈਂ ਆਪਣੇ ਵਰਕਰਾਂ ਦਾ ਵੀ, ਸਾਰਿਆਂ ਦਾ, ਭਰਾਵਾਂ ਦਾ ਬਹੁਤ ਮੈਂ ਉਹ ਰਿਣੀ ਆ ਵੀ ਜਿਨ੍ਹਾਂ ਨੇ ਮਿਹਨਤ ਕਰਕੇ ਸਾਰੇ ਅੰਕੜੇ ਇਕੱਠੇ ਕੀਤੇ, ਔਰ ਸਰਕਾਰ ਨੂੰ ਸੁੱਤੀ ਨੂੰ ਜਗਾਵਾਂਗੇ। ਜੇ ਅਜੇ ਵੀ ਨਾ ਜਾਗੀ, ਆਂਦੀ ਪੰਦਰਾਂ ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ, ਨਾ ਵੀਹ ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ, ਤਾਂ ਕਿ ਗੇਟ ਵੀ ਬੰਦ ਕਰਾਂਗੇ, ਨਾ ਐਂਟਰੀ ਹੋਣ ਦੇਵਾਂਗੇ ਨਾ ਵੜਨ।
ਵੀਹ ਵੀਹ ਵੀਹ
ਮੋਦੀ ਵਾਲਾ ਕੰਮ ਕਰਾਂਗੇ ਵੀ ਜਹਾਜ਼ ਚੜ੍ਹਨਾ ਹੀ ਬੰਦ ਕਰ ਦੇਵਾਂਗੇ। ਲੇਕਿਨ ਇਹ ਹਜੇ ਵੀ ਬੇਨਤੀ ਕਰਦੇ ਪਹਿਲਾਂ ਪ੍ਰਸ਼ਾਸਨ ਨੂੰ ਵੀ, ਉਹ ਐਮ ਐਲ ਸਾਹਿਬ ਨੂੰ ਵੀ, ਤੇ ਛੇਤੀ ਤੋਂ ਛੇਤੀ ਸਾਡੇ ਜਿੰਨੇ ਭਰਾਵਾਂ ਦੀ ਬਾਂਹ ਫੜੀ ਜਾਵੇ, ਛੇਤੀ ਤੋਂ ਛੇਤੀ ਜੋ ਮੁਆਵਜ਼ਾ ਬਣਦਾ ਉਹ ਦਿੱਤਾ ਜਾਣਾ ਚਾਹੀਦਾ। ਜੇ ਇਲਾਜ ਵਾਸਤੇ ਡਾਕਟਰ ਚਾਹੀਦੇ ਆ, ਔਰ ਕਿਸੇ ਪਾਸੇ ਵੀ ਇਹਨੇ ਪੂਰੇ ਨਾ ਪਟਵਾਰੀ ਜਾਂ ਕੋਈ ਕੰਮ ਹੋ ਰਿਹਾ, ਨਾ ਡਾਕਟਰ। ਸਤਾਰਾਂ ਆਪਣੀਆਂ ਹਸਪੀਟਲ ਡੰਗਰ ਆਉਂਦੇ, ਉਹਦੇ ਵਿੱਚ ਚਾਰ ਡਾਕਟਰ ਵਾ, ਲੇਕਿਨ ਕਿਸੇ ਪਾਸੇ ਵੀ ਨਹੀਂ ਪੂਰੇ। ਰੇਤਾ ਮੈਨਿੰਗ ਦਾ ਹਾਲ ਦੇਖੋ, ਟੋਕਰਿਆਂ ਨਾਲ ਮੈਨਿੰਗ ਕਹਿੰਦੇ ਕਰੋ, ਕਈਆਂ ਨਾਲ ਮੈਨਿੰਗ ਕਰੋ। ਅਸੀਂ ਸੌ ਸਾਲ ਪਿੱਛੇ ਨੂੰ ਜਾਣ ਜਾ ਰਹੇ ਹਾਂ। ਦਿਨ ਰਾਤ ਬੰਦੇ ਕਿੱਥੋਂ, ਲੇਬਰ ਕਿੱਥੋਂ ਲਈਏ? ਬੱਚੇ ਤਾਂ ਸਾਡੇ ਸਾਰੇ ਬਾਹਰ ਚਲ ਗਏ। ਲੇਕਿਨ ਅੱਜ ਦਾ ਸਮਾਂ ਆ, ਜਿਨ੍ਹਾਂ ਨੇ ਤੀਹ ਤੀਹ ਲੱਖ ਰੁਪਏ ਲਾਇਆ ਮਸ਼ੀਨਰੀ ਤੇ, ਉਹ ਦਸ ਦਸ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਸੀਗਾ, ਉਹਨਾਂ ਨੂੰ ਘਰ ਬਿਠਾ ਦਿੱਤਾ।
ਪ੍ਰਧਾਨ ਜੀ, ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਕਿ ਤਿੰਨ ਲੱਖ ਰੁਪਈਆ ਜ਼ਿਲ੍ਹੇ ਨੂੰ ਦਿੱਤਾ ਸੀਗਾ, ਕੁਝ ਆਪਣੇ ਉਹਦੇ ਵਿੱਚੋਂ ਮੁਆਵਜ਼ਾ ਕੋਈ ਆਪਣੇ ਹਲਕੇ ਦੇ ਕੋਈ ਕਿਸਾਨਾਂ ਨੂੰ ਮਿਲਿਆ?
ਦੇਖੋ, ਅਸੀਂ ਸਾਰਾ ਉਹਦਾ ਕੈਲਕੂਲੇਟਰ ਕੀਤਾ, ਤੇਰਾਂ ਰੁਪਈਏ ਪਰ ਡੰਗਰ ਤੇ ਆਉਂਦੇ ਆ।
ਪਿੱਛੇ ਰੱਖ ਬਣ ਜਾ।
ਦੱਸੋ ਤੇਰਾਂ ਰੁਪਈਏ ਨਾਲ ਕਿਆ ਇਲਾਜ ਹੋ ਜਾਊਗਾ?
ਥੋੜਾ ਜਿਹਾ ਅੱਗੇ ਨੂੰ ਹੋ ਜਾ ਯਾਰ।
ਤਿੰਨ ਆਪਣੀਆਂ ਤਿੰਨ ਇੱਕ ਲੱਖ ਬਲਾਜੋ ਨੂੰ ਪਿਆ ਸੀਗਾ ਉਹ ਮੇਰੇ ਹਿਸਾਬ
ਇੱਕ ਲੱਖ ਵਾਲੇ ਨੂੰ ਆਇਆ।
ਕੁਝ ਮਿਲਿਆ ਜੀ ਕਿਸੇ ਨੂੰ?
ਕਿ ਸਾਨੂੰ ਤਾਂ ਸਾਨੂੰ ਤਾਂ ਦੇਖਦਾ ਨਹੀਂ ਕਦੇ ਜੀ, ਸਾਨੂੰ ਕਿ ਸਾਨੂੰ ਕਿਸੇ ਕਿਸੇ ਨੂੰ ਨਹੀਂ, ਕਿਸੇ ਨੂੰ ਨਹੀਂ।
ਹਾਂ, ਮੈਂ ਉਹ ਪੁੱਛ ਰਿਹਾ ਤੁਹਾਨੂੰ। ਕਿਸੇ ਨੂੰ ਵੀ ਨਹੀਂ ਮਿਲਿਆ?
ਕਿਸੇ ਨੂੰ ਨਹੀਂ ਲੁੱਟ ਕੀਤੀ ਆ ਵੀਰੇ।
ਅਸੀਂ ਤਾਂ ਇੱਕੋ ਹੀ ਮੰਗ ਕਰਦੇ ਹਾਂ ਐਮਐਲਏ ਸਾਹਿਬ ਤੋਂ ਕਿ ਸਾਡੇ ਹਲਕੇ ਦੇ ਵਿੱਚ ਜਿੰਨਾ ਵੀ ਹੈਗਾ, ਇਸ ਬਿਮਾਰੀ, ਭਿਆਨਕ ਬਿਮਾਰੀ ਨੂੰ ਜਿਹੜੀ ਰੋਕਥਾਮ ਲਈ ਦਵਾਈ, ਵੈਕਸੀਨ ਪ੍ਰੋਪਰ ਕੀਤੀ ਜਾਵੇ, ਪਲੱਸ ਜਿਹੜਾ ਹੈਗਾ ਸਾਡੇ ਪਸ਼ੂਆਂ ਦਾ ਉਹ ਮੁਆਵਜ਼ਾ ਦਿੱਤਾ ਜਾਵੇ।
ਮੰਡ ਸਾਹਿਬ, ਇੱਕ ਭਗਵੰਤ ਮਾਨ ਨੇ ਕੱਲ੍ਹ ਇੱਕ ਟੂਲ ਪਲਾਜ਼ਾ ਬੰਦ ਕੀਤੇ ਆ, ਕਰਾਏ ਆ, ਕਿਆ ਦੁਆਬੇ 'ਚ ਨਹੀਂ ਗੱਲ ਉਹ ਬਣ ਸਕਦੀ ਬੰਦ ਕਰਾਉਣ?
ਸ਼੍ਰੀਮਾਨ ਜੀ, ਜਿਹੜੇ ਟੂਲ ਪਲਾਜ਼ੇ ਬੰਦ ਕਰਾਏ, ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ ਸੀਗਾ। ਉਹ ਤਾਂ ਇੱਕ ਸਟੰਟਬਾਜ਼ੀ ਹੈਗੀ ਸਰਕਾਰ ਦੀ, ਉਹਦੇ ਵਿੱਚ ਇਹਨਾਂ ਵੱਲੋਂ ਕੋਈ ਬੰਦ ਨਹੀਂ ਕਰਾਇਆ ਗਿਆ।
ਔਰ ਵਕਤ ਤੇ ਇੱਕ ਉਪਰਾਲਾ ਸੀਗਾ ਵੀ ਸਾਡੇ ਕਿਸਾਨ ਭਰਾਵਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੈਡਮ ਨੂੰ ਦੋ ਵਾਰੀ ਮੈਮੋਰੰਡਮ ਦੇਣ ਦੇ ਬਾਅਦ ਵੀ ਉਹਨਾਂ ਦੇ ਬਿਆਨ ਜਿਹੜੇ ਆਉਂਦੇ, ਉਹ ਮੰਦਭਾਗੇ ਬਿਆਨ ਸੀਗੇ। ਤੇ ਅਸੀਂ ਅੱਜ ਫੇਰ ਮੈਡਮ ਨੂੰ ਇਹ ਜਤਾਉਣ ਆਏ ਸੀਗੇ ਵੀ ਜਿਹੜੇ ਕਿਸਾਨ ਮਰ ਰਿਹਾ, ਉਹਨਾਂ ਨੂੰ ਫਾਂਸੀ ਤੋਂ, ਫਾਹੀ ਲੈਣ ਤੋਂ ਪਹਿਲਾਂ ਹੀ ਉਹਨਾਂ ਦੀ ਬਾਂਹ ਫੜ ਲਈ ਜਾਵੇ ਤਾਂ ਵਧੀਆ ਗੱਲ ਹੈ। ਅਬਦੁਲ ਕਲਾਮ ਦੀ ਉਸ ਗੱਲ ਦੇ ਉੱਪਰ ਮੈਡਮ ਪੂਰਾ ਖਰੇ ਨਹੀਂ ਉਤਰਦੇ, ਉਹਨਾਂ ਨੂੰ ਖਰੇ ਉਤਰਨਾ ਚਾਹੀਦਾ ਵੀ सपने वो नहीं होते जो सोने पे आते हैं, सपने वो होते हैं जो सोने नहीं देते, अपने वो नहीं होते जो रोने पे आते हैं, अपने वो होते हैं जो रोने नहीं देते। ਪਰ ਇਹ ਸਾਡੀਆਂ ਸਰਕਾਰਾਂ ਨੇ ਇਹ ਧਾਰ ਲਿਆ ਵਾ ਮਨ 'ਚ ਵੀ ਜਦ ਤੱਕ ਚੀਕ ਨਹੀਂ ਪੈਂਦੀ, ਗਲਿਆਂ 'ਚ ਰੱਸੇ ਨਹੀਂ ਪੈਂਦੇ, ਜਦ ਤੱਕ ਮਰਦੇ ਨਹੀਂ, ਦਵਾਈ ਨਹੀਂ ਖਾਂਦੇ, ਜਦ ਤੱਕ ਅਸੀਂ ਇਹਨਾਂ ਦਾ ਕੋਈ ਹੱਲ ਨਹੀਂ ਕਰਨਾ। ਇਹ ਅੱਗੇ ਸਾਡੇ ਕਿਲੇ ਮਾਰੀ ਜਾਣ, ਸਰਕਾਰ ਸਾਨੂੰ ਭਈ ਜਨਤਾ ਟੈਕਸ ਦੇਈ ਜਾਵੇ, ਅਸੀਂ ਲੁੱਟੀ ਜਾਈਏ, ਖਾਈਏ ਜਾਈਏ। ਇਹ ਸਾਰੀਆਂ ਸਰਕਾਰਾਂ ਦਾ ਧੰਦਾ ਬਣ ਚੁੱਕਿਆ ਆ। ਇਹ ਬਦਲਾਅ ਚਾਹੁੰਦੇ ਤੇ ਬਦਲਾਅ ਕਰਨਾ, ਬਦਲਾਅ ਕਰਨਾ, ਬਦਲਾਅ ਕਰਤਾ। ਜੇਸੀਬੀ ਮਸ਼ੀਨਾਂ ਬੰਦ ਕਰਾ ਕੇ ਕਈਆਂ ਨਾਲ ਟਰੈਲੀਆਂ ਭਰਨ ਲੱਗ ਪਏ। ਦੇਖੋ ਕਿੰਨਾ ਬੜਾ ਬਦਲਾਅ ਹੋ ਗਿਆ। ਉਹਦੇ ਨਾਲ ਕਈ ਚੀਜ਼ਾਂ ਵੱਧ ਜਾਣੀਆਂ, ਰੋਜ਼ਗਾਰ ਵੱਧ ਜਾਣਾ।
ਇੱਕ ਮਸ਼ੀਨ ਆ, ਦਸ ਟਰਾਲੀਆਂ ਭਰਨੀਆਂ ਆ, ਲੇਬਰ ਨੇ ਦਸ ਦਸ ਦਿਨ ਦਾ ਰੋਜ਼ਗਾਰ ਹੋ ਜਾਣਾ ਆ।
ਕੀ ਮੰਗ ਕਰਦੇ ਤੁਸੀਂ ਹੁਣ?
ਇਹ ਫਿਰ ਵੀ ਪ੍ਰਸ਼ਾਸਨ ਤੋਂ ਅਪੀਲ ਹੈ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਮੰਗ ਤਾਂ ਉਹਨਾਂ ਦੀ ਇਹੀ ਹੈ ਵੀ ਜਲਦੀ ਤੋਂ ਜਲਦੀ, ਜਿੰਨੀ ਜਲਦੀ ਵੀ ਹੋ ਸਕਣ, ਹਸਪਤਾਲਾਂ 'ਚ ਡਾਕਟਰ ਪੂਰੇ ਕੀਤੇ ਜਾਣ, ਵੈਕਸੀਨ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜੇ ਡੰਗਰ ਤੁਰਨੇ ਫਿਰਨੇ ਤੇ ਸਮਰੱਥ ਹੈ, ਚੱਲ ਨਹੀਂ ਸਕਦੇ, ਖੜ ਨਹੀਂ ਸਕਦੇ, ਦੁੱਧ ਨਹੀਂ ਦੇ ਸਕਦੇ, ਉਹਨਾਂ ਦੀ ਛੇਤੀ ਬਾਂਹ ਫੜੀ ਜਾਵੇ ਵੀ ਉਹਨਾਂ ਦਾ ਇਲਾਜ ਕਰਾਇਆ ਜਾਵੇ, ਔਰ ਜਿਹੜੇ ਮਰ ਚੁੱਕੇ ਆ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।